ਦਿਲ ਨੂੰ ਦਹਿਲਾਉਣ ਵਾਲਾ ਭਿਆਨਕ ਐਕਸੀਡੈਂਟ ਮੱਲਪੁਰ ਅੜਕਾਂ ਤੋਂ NAWANSHAHR ਰੋਡ ਦੇ ਉੱਪਰ ਹੋਇਆ। ਰਾਹਗੀਰਾਂ ਦੇ ਵੀ ਦਿਲ ਕੰਬ ਗਏ ਦੇਖ ਕੇ ਇਹ ਭਿਆਨਕ ਐਕਸੀਡੈਂਟ ਨੂੰ, ਕਿਉਂਕਿ ਬਹੁਤ ਹੀ ਤੇਜ਼ ਰਫ਼ਤਾਰ ਦੇ ਵਿੱਚ ਗੱਡੀਆਂ ਜਦੋਂ ਟਕਰਾਉਂਦੀਆਂ ਤੇ ਬਹੁਤ ਵੱਡੇ ਨੁਕਸਾਨ ਹੋਣ ਦਾ ਅਕਸਰ ਹੀ ਡਰ ਬਣਿਆ ਰਹਿੰਦਾ। ਇਸ ਵੀਡੀਓ ਦੇ ਜ਼ਰੀਏ ਇੱਕ ਸਿੱਧੀ ਸਪਸ਼ਟ ਜਾਣਕਾਰੀ ਕਿ ਰਸਤੇ ਦੇ ਉੱਪਰ, ਰੋਡ ਦੇ ਉੱਪਰ ਬੜੀ ਸਾਵਧਾਨੀ ਦੇ ਨਾਲ ਤੁਰਨ ਦੀ ਲੋੜ, ਤਿਉਹਾਰਾਂ ਨੂੰ ਮੁੱਖ ਰੱਖਦਿਆਂ ਹੋਇਆਂ ਦਸ ਮਿੰਟ ਵੀਹ ਮਿੰਟ ਪਹਿਲਾਂ ਹੀ ਤੁਰਨ ਦੀ ਇਸ ਵੀਡੀਓ ਦੇ ਜ਼ਰੀਏ ਸਾਰੇ ਹੀ ਸਾਥੀਆਂ ਨੂੰ ਗੁੰਜਾਇਸ਼ ਦਿੱਤੀ ਜਾਂਦੀ ਹੈ। ਭਿਆਨਕ ਹਾਦਸੇ ਨੇ ਰਾਹਗੀਰਾਂ ਦੇ ਵੀ ਦਿਲ ਕੰਬਾ ਦਿੱਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ। ਮੈਂ ਜਦੋਂ ਇੱਧਰੋਂ ਆ ਰਿਹਾ ਸੀ ਨਾ, ਰੋਡ ਤੋਂ ਇੱਧਰੋਂ ਆ ਰਿਹਾ ਸੀਗਾ ਜੀ, ਇੱਥੇ ਇੱਕ ਐਕਸੀਡੈਂਟ ਹੋਇਆ, ਬੜਾ ਭਿਆਨਕ ਸੀਗਾ ਉਹ ਤਾਂ। ਵੈਸੇ ਦੇਖਣ ਨੂੰ ਇਹ ਲੱਗਦਾ ਵੀ ਇੰਨਾ ਭਿਆਨਕ ਐਕਸੀਡੈਂਟ ਆ, ਮਤਲਬ ਬਚਾਅ ਹੋ ਜਾਊਗਾ, ਪਰ ਮਾਲਕ ਨੇ ਬਚਾਅ ਕਰਤਾ ਜੀ। ਇਹ ਪਹਿਲੀ ਪਹੁੰਚੀ ਹੈ ਜੀ ਸਾਡੀ ਮੀਡੀਆ ਵਿੱਚੋਂ ਜਿਹਨਾਂ ਨੇ ਇਹਨੂੰ ਕਵਰ ਕੀਤਾ। ਮੈਂ ਬੜਾ thanks ਕਰਦਾ ਸਾਰਿਆਂ ਦਾ। ਬਾਕੀ ਪਤਾ ਕੀ, ਜਿਵੇਂ ਸਾਡਾ ਭਾਈਚਾਰਾ ਜੀ, ਇਹ ਭਾਈਚਾਰੇ ਨੇ ਸਾਡਾ ਇੰਨਾ ਕੁ ਕਰ ਦਿੱਤਾ ਜੀ, ਬਹੁਤ ਜ਼ਿਆਦਾ ਕੀਤਾ ਜੀ। ਹਰ ਇੱਕ ਬੰਦੇ ਨੂੰ ਸੰਭਾਲਿਆ ਇਹਨਾਂ ਆਹ ਜਿੰਨੇ ਵੀ ਮੇਰੇ ਸਤਿਕਾਰ ਭਾਈ ਵਰਗ ਖੜੇ ਆ, ਇਹਨਾਂ ਸਾਰਿਆਂ ਨੇ ਇੰਨਾ ਸੰਭਾਲਿਆ ਉਹਨਾਂ ਨੂੰ ਨਾ, ਬਹੁਤ ਜ਼ਿਆਦਾ ਜੀ। ਇੱਕ ਮਿੰਟ ਲੱਗਣਾ ਤਾਂ ਜੀ। ਹਾਂਜੀ, ਬਹੁਤ thank you ਜੀ। ਮੈਂ ਕਹਿੰਦਾ ਮਾਲਕ ਉਹਨਾਂ ਨੂੰ ਬਚਾ।
ਉਹਨਾਂ ਨੂੰ ਕਿੱਥੇ ਲੈ ਕੇ ਗਏ ਹੁਣ ਜਿਹੜੇ ਜ਼ਖਮੀ, ਉਹਨਾਂ ਨੂੰ ਕਿੱਥੇ ਲੈ ਗਏ?
ਇਹ ਸਰ ਜ਼ਖਮੀ ਲੱਗਿਆ ਜੀ ਅਹ, BANGA ਜੀ, BANGA ਗੁਰਦੇਵ ਹਸਪੀਟਲ ਜੀ।
ਸਿਵਲ ਹਸਪਤਾਲ। ਹਾਂਜੀ ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਸੁਸ਼ੀਲ ਕੁਮਾਰ ਜੀ, NAWANSHAHR ਤੋਂ ਜੀ।
ਹਾਂ, ਫਿਰ ਕੀ ਹੋਇਆ?
ਇੱਥੇ ਮੈਂ ਆਪਣੇ ਉਧਰ ਪਰਲੀ ਸਾਈਡ ਤੋਂ ਬਾਈਕ ਤੇ ਆ ਰਿਹਾ ਸੀ ਤਾਂ ਦੇਖਿਆ ਤਾਂ ਕਿ ਕਾ- ਕਾਫੀ ਭਿਆਨਕ ਹਾਦਸਾ ਹੋਇਆ ਸੀਗਾ।
ਹਾਂਜੀ।
ਗੱਡੀ ਉਧਰੋਂ ਦੂਸਰੀ ਸਾਈਡ ਤੋਂ ਪਲਟ ਕੇ ਡਿਵਾਈਡਰ ਦੀ ਦੂਸਰੀ ਸਾਈਡ ਤੇ ਆ ਚੁੱਕੀ ਸੀਗੀ ਤੇ ਆਪਾਂ ਵੀ ਆ ਕੇ ਬਸ ਕੱਢੇ ਵਗੈਰਾ ਬੰਦੇ ਤੇ ਆਪਾਂ ਇਸ ਟਾਈਮ ਬੰਗਿਆ ਸਿਵਲ ਹਸਪਤਾਲ ਸ਼ਾਇਦ ਭੇਜ ਦਿੱਤੇ ਗਏ ਆ।
ਤੇ ਕਿੰਨੇ ਜਣੇ ਸੀ ਤੁਸੀਂ?
ਇਹ 'ਚ ਦੋ ਬੰਦੇ ਸੀਗੇ, ਇੱਕ ਲੇਡੀਜ਼ ਤੇ ਇੱਕ ਆਪਣਾ ਬੰਦਾ ਚਲਾਉਣ ਵਾਲਾ ਸੀਗਾ ਜੀ।
ਵਜ੍ਹਾ ਕੀ ਰਹੀ ਲੱਗਦੀ ਹੈ ਵੀ?
ਵਜ੍ਹਾ ਮੇਬੀ ਸਪੀਡ ਹੈ, ਹਾਈ ਸਪੀਡ ਸੀਗੀ।
ਓਵਰ ਸਪੀਡ ਸੀ?
ਓਵਰ ਸਪੀਡ ਸੀਗੀ।
ਉਹਦੇ ਕਰਕੇ ਹਾਦਸਾ ਹੋਇਆ। ਦੋਨਾਂ ਦਾ ਬਚਾਅ ਹੈਗਾ ਉਦਾਂ?
ਉਹਦੇ ਕਰਕੇ ਬਚਾਅ ਦੋਨਾਂ ਦਾ ਆ, ਬਾਕੀ ਲੇਡੀਜ਼ ਦੀ ਥੋੜੀ ਬਾਂਹ ਤੇ ਫ੍ਰੈਕਚਰ ਨੋਰਮਲ ਹੈਗਾ ਆ।
ਹੈਗਾ।
ਹਾਂਜੀ।